ਸਾਡੀ ਪੁਲਿਸ ਸਾਡੀ ਹੈਲਪ ਨਹੀਂ ਕਰਦੀ, ਉਹਨਾਂ ਦੀ ਪੁਲਿਸ ਉਹਨਾਂ ਦੀ ਹੈਲਪ ਕਰਦੀ ਨੇ। ਸਾਹਮਣੇ ਬੰਦਾ ਮਾਰ ਕੇ, ਛਿੱਤਰ ਮਾਰ ਕੇ ਦਿਖਾਉਂਦੇ ਵੀ ਉਹ ਬੰਦਾ ਜਾ ਰਿਹਾ। ਸਾਡੇ ਆ ਕੇ ਪੁੱਛਦੇ, ਉਹਨਾਂ ਨੂੰ ਪੁੱਛਦੇ ਵੀ ਤੁਸੀਂ ਬੰਦਾ ਪਛਾਣਦੇ ਹੋ? ਸਾਡੀ ਪੁਲਿਸ ਮਿੰਟੋ ਮਿੰਟ ਹੀ ਪਰਚੇ ਦਰਜ ਕਰਦੀ ਹੈ, ਬੰਦੇ ਅੰਦਰ ਕਰਦੀ ਹੈ। ਬਹੁਤ ਮਾੜੀ ਗੱਲ ਹੈ, ਬਹੁਤ ਘਟੀਆ ਗੱਲ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਆਉਣਾ ਚਾਹੀਦਾ। ਲੋਕਾਂ ਦੀ ਬਹੁਤ ਜ਼ਿਆਦਾ ਉਹਨਾਂ ਤੇ ਤਮੰਨਾ ਸੀਗੀ, ਬਹੁਤ ਜ਼ਿਆਦਾ ਆਸਾਂ ਸੀਗੀਆਂ।
ਡਿਬੇਟਾਂ ਦੇ ਵਿੱਚ ਸਾਨੂੰ ਪਹਿਲਾਂ ਬੁਲਾਇਆ ਜਾਂਦਾ ਸੀ, ਹੁਣ ਕਿਉਂ ਨਹੀਂ ਬੁਲਾਇਆ ਜਾਂਦਾ? ਜਦੋਂ ਤਾਂ ਕੇਜਰੀਵਾਲ ਸਾਹਿਬ ਵੀ ਆ ਕੇ ਕਦੇ ਆਟੋ ਵਾਲੇ ਦੇ ਘਰੀ ਖਾਣਾ ਖਾਂਦੇ ਸੀ, ਕਦੇ ਟੈਕਸੀ ਵਾਲੇ ਦੇ ਘਰੀ ਖਾਣਾ ਖਾ ਕੇ ਆਉਂਦੇ। ਅੱਜ ਵੀ ਤਾਂ ਉਹੀ ਆਟੋ ਵਾਲੇ ਹੈ, ਉਹੀ ਡਰਾਈਵਰ ਹੈ, ਉਹੀ ਟੈਕਸੀ ਵਾਲੇ, ਅੱਜ ਕਿਉਂ ਨਹੀਂ ਆ ਰਹੇ ਜੀ?
ਇੱਕ ਪੰਜਾਹ ਰੁਪਏ ਦੀ ਪਰਚੀ ਦੇਖੋ, ਕਿਤੇ ਵੀ ਟੂ ਟੂ ਵੀਲਰ ਦੀ ਪਰਚੀ ਨਹੀਂ ਲੱਗਦੀ। ਅਸੀਂ ਮਨੀਕਰਨ ਸਾਹਿਬ ਜਾਂਦੇ ਆ, ਪੰਜਾਹ ਰੁਪਏ ਦੀ ਪਰਚੀ ਕੱਟਦੀ ਉੱਥੇ ਟੂ ਵੀਲਰ ਦੀ, ਕਿਤੇ ਨਹੀਂ ਲੱਗਦੀ ਗੀ।
ਪੰਜਾਬ ਟੈਕਸੀ ਯੂਨੀਅਨ ਵੱਲੋਂ ਅੱਜ ਚੰਡੀਗੜ੍ਹ ਸੈਕਟਰ ਪੱਚੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀਆਂ ਵਾਰਦਾਤਾਂ, ਕੁੱਟਮਾਰ ਦੇ ਵਿਰੋਧ ਦੇ ਵਿੱਚ ਅੱਜ ਤਮਾਮ ਪੰਜਾਬ ਦੇ ਵਿੱਚੋਂ ਟੈਕਸੀ ਯੂਨੀਅਨ ਦੇ ਡਰਾਈਵਰ ਹੈ ਉਹ ਇਕੱਠੇ ਹੋਏ ਨੇ। ਤਸਵੀਰਾਂ ਤੁਹਾਨੂੰ ਸੈਕਟਰ ਪੱਚੀ ਦੀਆਂ ਦਿਖਾ ਦਿੰਦੇ ਹਾਂ, ਜਿੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਹਾਲਾਂਕਿ ਇੱਕ ਪਾਸੇ ਚੰਡੀਗੜ੍ਹ ਪੁਲਿਸ ਦੀਆਂ ਵੀ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਹੈ, ਰੋਕਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬੈਰੀਕੇਟਿੰਗ ਕੀਤੀ ਗਈ ਹੈ, ਵਾਟਰ ਕੈਨਨ ਜਿਹੜੀ ਗੱਡੀਆਂ ਹੈਗੀਆਂ ਉਹ ਬੁਲਾਈਆਂ ਗਈਆਂ ਤੇ ਨਾਲ ਨਾਲ ਬੱਸਾਂ ਜਿਹੜੀਆਂ ਹਿਰਾਸਤ ਦੇ ਵਿੱਚ ਲੈਣ ਦੇ ਲਈ ਉਹ ਵੀ ਮੰਗਾਈਆਂ ਗਈਆਂ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਚੰਡੀਗੜ੍ਹ ਸੈਕਟਰ ਪੱਚੀ ਦੀਆਂ। ਹਾਲਾਂਕਿ ਸੀਐਮ ਹਾਊਸ ਵੱਲ ਕੂਚ ਕਰ ਰਹੇ ਸੀਗੇ ਪੰਜਾਬ ਦੇ ਟੈਕਸੀ ਯੂਨੀਅਨ ਦੇ ਜਿਹੜੇ ਤਮਾਮ ਜਿਹੜੇ ਆਗੂ ਹੈਗੇ ਨੇ, ਲੇਕਿਨ ਇੱਥੇ ਹੀ ਰੋਕ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਚੰਡੀਗੜ੍ਹ ਸੈਕਟਰ ਪੱਚੀ ਦੀਆਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਕੀਤਾ ਗਿਆ। ਤਾਂ ਇਹ ਤਸਵੀਰ ਹੈ ਚੰਡੀਗੜ੍ਹ ਸੈਕਟਰ ਪੱਚੀ ਦੀ, ਜਿੱਥੇ ਕਿ ਇਕੱਠ ਵੱਡੀ ਗਿਣਤੀ ਦੇ ਵਿੱਚ ਕੀਤਾ ਗਿਆ ਸੀਗਾ। ਤਾਂ ਮੰਗ ਜਿਹੜੀ ਹੈਗੀ ਆ, ਇੱਕ ਤਾਂ ਤਿੰਨ ਗੁਣਾ ਜ਼ਿਆਦਾ ਟੈਕਸ ਦੇਣਾ ਪੈਂਦਾ ਟੈਕਸੀ ਦੇ ਲਈ ਅਗਰ ਟਰੈਵਲ ਕਰਨਾ ਹੈ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ ਜਾਂ ਫਿਰ ਦਿੱਲੀ ਦੇ ਵਿੱਚ, ਤਾਂ ਉਸ ਨੂੰ ਟੈਕਸ ਨੂੰ ਘਟਾਉਣ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਹ ਤਮਾਮ ਮੰਗਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਲੈ ਕੇ ਅੱਜ ਲੀਗਲ ਟੀਮ ਜਿਹੜੀ ਆ ਉਹ ਵੀ ਅੱਗੇ ਲਿਆਂਦੀ ਗਈ ਆ, ਤਾਂ ਕਿ ਪਤਾ ਚੱਲ ਸਕੇ ਕਿ ਆਖਿਰਕਾਰ ਲੀਗੈਲਿਟੀ ਕੀ ਹੈਗੀ ਆ। ਗੱਲਬਾਤ ਕਰਦੇ ਆ। ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਅਰਸ਼ਦੀਪ ਕੌਰ।
ਅੱਛਾ, ਕੀ ਕੀ ਮੰਗਾਂ ਹੈਗੀਆਂ ਯੂਨੀਅਨ ਦੀਆਂ, ਕੀ ਮੰਗਾਂ ਕੀ ਹੈਗੀਆਂ? ਸੇਫਟੀ
ਬਾਈ ਜੀ, ਤੁਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦੀ ਜਿਹੜੀ ਮੰਗ ਹੈ ਉਹੀ ਸਾਡੀ ਹੈ। ਸਾਡੇ ਨਾਲ ਅਸੀਂ ਗੱਲ ਕੀਤੀ ਸੀ, ਅਸੀਂ ਹਾਈ ਕੋਰਟ ਵਕਾਲਤ ਕਰਦੇ ਹਾਂ ਤੇ ਇਹਨਾਂ ਨਾਲ ਸਾਡੀ ਗੱਲ ਹੋਈ ਸੀ ਬਾਈ ਜੀ ਹੋਰਾਂ ਨਾਲ। ਉਹੀ ਚੀਜ਼ ਵੀ ਜਿਹੜੀ ਹਿਮਾਚਲੀਆਂ ਵੱਲੋਂ ਪੰਜਾਬੀਆਂ ਦੀ ਜਾਂ ਹੋਰ ਕਿਸੇ ਦੀ ਵੀ ਉੱਥੇ ਕੁੱਟਮਾਰ ਕੀਤੀ ਜਾਂਦੀ ਆ, ਹਰਿਆਣੇ ਦੇ ਵੀ ਜਾਂਦੇ ਆ, ਦਿੱਲੀ ਦੇ ਵੀ ਜਾਂਦੇ ਆ, ਜਿਹਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਆ, ਉਹ ਬਹੁਤ ਸਰਾਸਰ ਗਲਤ ਆ।
ਉਹਦੇ ਬਦਲੇ ਅਗਰ ਜੇ ਸਾਡੇ ਬੰਦੇ ਨੂੰ ਜਾ ਕੇ ਉਧਰ ਉਹਨਾਂ ਦੀ ਰੋਜ਼ੀ ਰੋਟੀ ਚੱਲਦੀ ਆ ਟੂਰਿਜ਼ਮ ਦੇ ਬੇਸ ਤੇ, ਟੂਰਿਜ਼ਮ ਬੰਦ ਹੋ ਗਿਆ ਤੇ ਉਹਨਾਂ ਦੇ ਪੱਲੇ ਕੀ ਰਹਿ ਜਾਣਾ, ਤੁਸੀਂ ਸੋਚੋ। ਇਧਰੋਂ ਜਲੰਧਰ ਦਾ ਮੁੰਡਾ ਮਾਰਿਆ ਤੋਂ ਛੇ ਸੱਤ ਮਹੀਨੇ ਪਹਿਲਾਂ। ਸਭ ਤੋਂ ਸ਼ਰਮ ਦੀ ਗੱਲ ਆ ਕਿ ਸਾਡੇ ਈਵਨ ਸੀਐਮ ਤੱਕ ਦੀ ਇਹ ਚੀਜ਼ ਦਾ ਕਦੇ ਬਿਆਨ ਨਹੀਂ ਆਇਆ ਜੀ ਅਸੀਂ ਉਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਨਾ ਹਿਮਾਚਲ ਦੇ ਕਿਸੇ ਮੰਤਰੀ ਸੰਤਰੀ ਦਾ ਕੋਈ ਬਿਆਨ ਆਇਆ ਨਿਖੇਧੀ ਕਰਦੇ ਹਾਂ। ਇਹਨਾਂ ਲਈ ਇੱਕ ਵੋਟ ਆ ਵੀ ਹਾਂ ਮਰ ਗਿਆ ਇੱਕ ਬੰਦਾ ਤੇ ਮਰ ਗਿਆ, ਕੋਈ ਫਾਇਦਾ ਨਹੀਂ। ਉਹ ਬੰਦੇ ਦੀ ਦੋ ਮਹੀਨਿਆਂ ਦੀ ਬੇਟੀ ਸੀਗੀ ਜਿਹੜਾ ਬੰਦਾ ਮਾਰਿਆ, ਕਿਸੇ ਇੱਕ ਬੰਦੇ ਦਾ ਵੀ ਉਹਦੇ ਤੇ ਰਿਪਲਾਈ ਜਾਂ ਕੋਈ ਕਿਸੇ ਚੀਜ਼ ਦੀ ਨਾ ਆਉਣਾ, ਉਹ ਕਿੱਡੀ ਵੱਡੀ ਗੱਲ ਹੈ।
ਮੁੱਖ ਮੰਤਰੀ ਮੁਲਾਕਾਤ ਵੀ ਨਹੀਂ ਕਰ ਰਹੇ, ਇਹਦੇ ਤੇ ਵੀ ਨਾਰਾਜ਼ਗੀ ਹੈਗੀ ਹੈ।
ਉਹ ਤਾਂ ਬਾਈ ਜੀ ਸਾਰਿਆਂ ਨੂੰ ਹੀ ਆ, ਹੁਣ ਸਾਰੇ ਗਰਮੀ 'ਚ ਬੈਠੇ ਆ, ਕਿਹੜਾ ਮੰਤਰੀ ਆ ਅੱਧਾ ਘੰਟਾ ਬੈਠ ਕੇ ਦਿਖਾ ਦੇਵੇ ਇੰਨੀ ਗਰਮੀ 'ਚ? ਅੱਧਾ ਘੰਟਾ ਬੈਠੇ ਅਸੀਂ ਉਹ ਨਾਲ ਬਰਾਬਰ ਖੜੇ ਆ ਉਹਨਾਂ ਦੇ, ਅੱਧਾ ਘੰਟਾ ਬੈਠਣ ਇੰਨੀ ਗਰਮੀ 'ਚ।
ਸਾਡੀ ਪੁਲਿਸ ਸਾਡੀ ਹੈਲਪ ਨਹੀਂ ਕਰਦੀ, ਉਹਨਾਂ ਦੀ ਪੁਲਿਸ ਉਹਨਾਂ ਦੀ ਹੈਲਪ ਕਰ ਦਿੰਦੀ।
ਹੂੰ ਹੂੰ
ਸਾਹਮਣੇ ਬੰਦਾ ਮਾਰ ਕੇ, ਛਿੱਤਰ ਮਾਰ ਕੇ ਦਿਖਾਉਂਦੇ ਵੀ ਉਹ ਬੰਦਾ ਜਾ ਰਿਹਾ, ਉਹਨਾਂ ਦੀ ਪੁਲਿਸ ਸਾਈਡ ਤੇ ਜਾ ਕੇ ਉਹਨੂੰ ਛੱਡ ਦਿੰਦੀ ਆ, ਆ ਕੇ ਪੁੱਛਦੀ ਆ।
ਸਾਡੇ ਸਾਡੇ ਵੀਡੀਓਜ਼ ਵੀ ਡਿਲੀਟ ਕਰਦੇ ਨੇ।
ਸਾਡੇ ਆ ਕੇ ਪੁੱਛਦੇ, ਉਹਨਾਂ ਨੂੰ ਪੁੱਛਦੇ ਵੀ ਤੁਸੀਂ ਬੰਦਾ ਪਛਾਣਦੇ ਆ?
ਹੂੰ
ਸਾਡੀ ਪੁਲਿਸ ਮਿੰਟੋ ਮਿੰਟ ਹੀ ਪਰਚੇ ਦਰਜ ਕਰਦੀ ਹੈ, ਬੰਦੇ ਅੰਦਰ ਕਰਦੀ ਹੈ।
ਮੁੱਖ ਮੰਤਰੀ ਦਾ ਅੱਜ ਤੱਕ ਬਿਆਨ ਨਹੀਂ ਆਇਆ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਜਿਹੜੀ ਜਿੰਨੀਆਂ ਵਾਰਦਾਤਾਂ ਹਿਮਾਚਲ?
ਬਹੁਤ ਮਾੜੀ ਗੱਲ ਹੈ, ਬਹੁਤ ਘਟੀਆ ਗੱਲ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਆਉਣਾ ਚਾਹੀਦਾ। ਲੋਕਾਂ ਦੀ ਬਹੁਤ ਜ਼ਿਆਦਾ ਉਹਨਾਂ ਤੇ ਤਮੰਨਾ ਸੀਗੀ, ਬਹੁਤ ਜ਼ਿਆਦਾ ਆਸਾਂ ਸੀਗੀਆਂ ਕਿ ਸਾਡੇ bhagwant mann ਜੀ ਸਾਡੇ ਲਈ ਬਹੁਤ ਕੁਝ ਕਰਨਗੇ, ਲੇਕਿਨ ਬਿਲਕੁਲ ਜ਼ੀਰੋ ਹੋ ਗਏ। ਕਿਸੇ ਟੈਕਸੀ ਡਰਾਈਵਰ ਲਈ, ਕਿਸੇ ਟੈਕਸੀ ਦੇ ਆਪਰੇਟਰ ਲਈ ਉਹਨਾਂ ਨੇ ਕੁਝ ਨਹੀਂ ਗੱਲ ਗੱਲ ਕੀਤੀ। ਉਹਨਾਂ ਨੂੰ ਸਾਰੇ ਮੁੱਦਿਆਂ ਦੇ ਵਿੱਚ ਖੜੇ ਹੋਣਾ ਚਾਹੀਦਾ ਸੀਗਾ।
ਦੇਖੋ, ਜਦੋਂ ਡਿਬੇਟਾਂ ਦੇ ਵਿੱਚ ਸਾਨੂੰ ਪਹਿਲਾਂ ਬੁਲਾਇਆ ਜਾਂਦਾ ਸੀ, ਹੁਣ ਕਿਉਂ ਨਹੀਂ ਬੁਲਾਇਆ ਜਾਂਦਾ?
ਬਹੁਤ ਮਾੜੀ ਗੱਲ ਹੈ।
ਜਦੋਂ ਤਾਂ ਕੇਜਰੀਵਾਲ ਸਾਹਿਬ ਵੀ ਆ ਕੇ ਕਦੇ ਆਟੋ ਵਾਲੇ ਦੇ ਘਰੀ ਖਾਣਾ ਖਾਂਦੇ ਸੀ, ਕਦੇ ਟੈਕਸੀ ਵਾਲੇ ਦੇ ਘਰੀ ਖਾਣਾ ਖਾ ਕੇ ਆਉਂਦੇ, ਅੱਜ ਵੀ ਤਾਂ ਉਹੀ ਆਟੋ ਵਾਲੇ ਆ, ਉਹੀ ਡਰਾਈਵਰ ਹੈ, ਉਹੀ ਟੈਕਸੀ ਵਾਲੇ, ਅੱਜ ਕਿਉਂ ਨਹੀਂ ਆ ਰਹੇ ਜੀ?
ਪੁਲਿਸ ਵਾਲਿਆਂ ਦੇ ਸਾਹਮਣੇ ਸਾਹਮਣੇ ਬੰਦੇ ਸਾਡੇ ਕੁੱਟ ਜਾਂਦੇ ਆ, ਡਰਾਈਵਰਾਂ ਨੂੰ ਕੁੱਟ ਜਾਂਦੇ ਆ, ਪੰਜਾਬੀਆਂ ਨੂੰ ਮਾਰ ਮਾਰ ਕੇ। ਪੰਜਾਬੀਆਂ ਨੂੰ ਦੇਖ ਕੇ ਹੀ ਪਤਾ ਨਹੀਂ ਉਹਨਾਂ ਨੂੰ ਕਿਆ ਹੋ ਜਾਂਦਾ। ਹਾਲਾਂਕਿ ਦੇ ਦੇ ਕੇ ਆਉਣੇ ਆ ਅਸੀਂ ਤਾਂ, ਅਸੀਂ ਅਸੀਂ ਉਹਨਾਂ ਨੂੰ ਦੇ ਕੇ ਆਉਣੇ ਆ
ਹੂੰ ਪੈਸੇ ਦੇ।
ਟੈਕਸ ਲੈਂਦਾ ਬਾਈ, ਟੋਲ ਟੈਕਸ ਹੈ, ਗ੍ਰੀਨ ਟੈਕਸ ਹੈ, ਸਾਰਾ ਕੁਝ ਹੈ।
ਜਿੰਨਾ ਵੀ ਆ, ਸਭ ਕੁਝ ਦਿੰਨੇ ਆ ਸਾਰਾ, ਫਿਰ ਫਿਰ ਵੀ ਸਾਡੇ ਇੱਕ ਪੰਜਾਹ ਰੁਪਏ ਦੀ ਪਰਚੀ ਦੇਖੋ, ਕਿਤੇ ਵੀ ਟੂ ਟੂ ਵੀਲਰ ਦੀ ਪਰਚੀ ਨਹੀਂ ਲੱਗਦੀ। ਅਸੀਂ ਮਨੀਕਰਨ ਸਾਹਿਬ ਜਾਂਦੇ ਆ, ਪੰਜਾਹ ਰੁਪਏ ਦੀ ਪਰਚੀ ਕੱਟਦੀ ਉੱਥੇ ਟੂ ਵੀਲਰ ਦੀ, ਕਿਤੇ ਨਹੀਂ ਲੱਗਦੀ ਗੀ।
ਤਿੰਨ ਸੌ ਦੀ ਪਰਚੀ ਮਾਨੀ ਕਰਨੀ ਟੂ ਵੀਲਰ ਦੀ।
ਅਸੀਂ ਜਲੰਧਰ ਦੇ ਵਿੱਚ ਚਾਲਕ ਮਾਲਕ ਕਰੀਬਨ ਪੈਂਤੀ ਸੌ ਤੇ ਚਾਰ ਹਜ਼ਾਰ ਦੇ ਕਰੀਬ ਕਰੀਬ ਆਜ਼ਾਦ ਟੈਕਸੀ ਯੂਨੀਅਨ ਦੇ ਨਾਲ ਸਿੱਧੇ ਤੌਰ ਤੇ ਅਸੀਂ ਜੁੜੇ ਹੋਏ ਹਾਂ। ਅਸੀਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਵੋਟਾਂ ਨੇ, ਇਹਨਾਂ ਦਾ ਟੋਟਲ ਬਾਈਕਾਟ ਕਰਾਂਗੇ ਪੂਰਾ ਪੁਰਜੋਰ ਸਰਕਾਰ ਦੇ ਖਿਲਾਫ। ਬਾਕੀ ਲੋਕਾਂ ਨੂੰ ਵੀ ਜਾਗਰੂਕ ਕਰਾਂਗੇ ਵੀ ਇਹਨਾਂ ਸਰਕਾਰਾਂ ਨੂੰ ਅਸੀਂ ਬਹੁਤ ਜ਼ਿਆਦਾ ਉਮੀਦਾਂ ਲਾ ਕੇ ਇਹਨਾਂ ਨੂੰ ਪਿਛਲੇ ਵਾਰੀ ਵੋਟਾਂ ਪਾ ਕੇ ਜਿਤਾਇਆ ਸੀਗਾ।
ਅੱਗੇ ਜਿਤਾਇਆ।
ਸੋ ਇਹਨਾਂ ਨੇ ਸਾਡਾ ਮਤਲਬ ਕਿਤੇ ਸੁਣਨਾ ਤਾਂ ਦੂਰ ਦੀ ਗੱਲ, ਕਿਤੇ ਕੋਈ ਨੁਮਾਇੰਦਾ ਤੱਕ ਨਹੀਂ ਸਾਡੇ ਕੋਲ ਆ ਕੇ ਖੜਿਆ।
ਧੰਨਵਾਦ ਜੀ। ਤਾਂ ਇਹ ਜਿਹੜਾ ਯੂਨੀਅਨ ਵੱਲੋਂ ਲਗਾਤਾਰ ਜਿਹੜੀ ਗੱਲਬਾਤ ਕੀਤੀ ਜਾ ਰਹੀ, ਤਸਵੀਰਾਂ ਇੱਕ ਵਾਰ ਦਿਖਾ ਦਿਓ ਕਿਉਂਕਿ ਇਕੱਠ ਬੜਾ ਵੱਡਾ ਪੰਜਾਬ ਤੋਂ ਕੀਤਾ ਗਿਆ। ਮੁੱਖ ਮੰਤਰੀ ਦਾ ਮੁਲਾਕਾਤ ਦਾ ਸਮਾਂ ਮੰਗਿਆ ਜਾ ਰਿਹਾ, ਲੇਕਿਨ ਮੁੱਖ ਮੰਤਰੀ ਮੁਲਾਕਾਤ ਦਾ ਸਮਾਂ ਨਹੀਂ ਦੇ ਰਹੇ। ਇਸੇ ਕਰਕੇ ਰੋਸ ਦੇ ਵਜੋਂ ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਵ ਕਰਨ ਦੇ ਲਈ ਜਾਇਆ ਜਾ ਰਿਹਾ ਸੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।